ਪਰੈਕ।
ਕੋਈ ਦੇ ਵਿੱਚ ਬੋਲੀ ਨਾ, ਚੁੱਪ ਰਹਿ, ਬੋਲੀ ਨਾ।
ਨਹੀਂ ਬੋਲਦੀ, ਤੁਸੀਂ ਲਾਓ ਕੋਈ ਕਾਲ। ਉਹਨਾਂ ਨੇ ਫੋਨ ਹੀ ਨਹੀਂ ਚੱਕਣਾ।
ਹੈਲੋ। ਹੈਲੋ।
ਹੈਲੋ।
ਉਹ ਕਿਹੜੇ ਪਿੰਡੋਂ ਬੋਲਦੇ ਹੋ?
ਕਿਵੇਂ?
ਕਿਹੜੇ ਪਿੰਡੋਂ ਬੋਲਦੇ ਹੋ?
ਕਿਹਨੂੰ ਲਾਇਆ ਬਾਈ ਫੋਨ?
ਬਾਈ sonu kaur ਦਾ।
ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਅੱਜ ਦਾ ਵਲੌਗ ਹੈਗਾ ਆਪਣਾ, ਅੱਜ ਆਪਾਂ ਬਣਾਉਣ ਲੱਗੇ ਹਾਂ ਗੁੜ ਵਾਲੀਆਂ ਸੇਵੀਆਂ ਤੇ ਆਪਾਂ ਰੈਡੀ ਹੋ ਗਏ ਸੀਗੇ। ਤੇ ਬਾਕੀ ਮਿਲਦੇ ਆ ਤੁਹਾਨੂੰ ਫਿਰ ਅੱਗੇ, ਦਿਖਾਉਂਦੇ ਆ ਤੇ ਸੇਵੀਆਂ ਦਾ ਟੇਸਟ ਕਿੱਦਾਂ ਦਾ ਆਉਂਦਾ ਹਨਾ। ਆਪਾਂ ਫਸਟ ਵਾਰ ਵੇਖ ਰਹੇ ਹਾਂ ਤੇ ਆਪਾਂ ਟ੍ਰੇਨਿੰਗ ਲਾ ਰਹੇ ਹਾਂ ਤੇ ਅਗਲੇ ਨੈਕਸਟ ਟਾਈਮ ਆਪਾਂ ਬਣਾਵਾਂਗੇ। ਤੇ ਚਲੋ, ਮੈਂ ਪਹਿਲੀ ਵਾਰ ਦੇਖ ਰਹੀ ਹਾਂ ਗੁੜ ਵਾਲੀਆਂ ਸੇਵੀਆਂ ਤੇ ਕਿਹਨੂੰ ਕਿਹਨੂੰ ਪਸੰਦ ਆ, ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਮਿਲਦੇ ਆ ਫਿਰ ਤੁਹਾਨੂੰ ਅੱਗੇ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਗੁੜ ਵਾਲੀਆਂ ਸੇਵੀਆਂ। ਗੁੜ ਆਪਾਂ ਭੰਨ ਲਿਆ ਸੀਗਾ, ਹੁਣ ਇਹਨੂੰ ਆਪਾਂ ਪਾ ਲਾਂਗੇ।
ਪਾਣੀ ਉਬਾਲ ਕੇ, ਗੁੜ ਪਾ ਕੇ, ਘਿਓ ਪਾ ਕੇ, ਸੇਵੀਆਂ ਪਾ ਕੇ।
ਠੀਕ ਆ। ਕੀ ਗੱਲ ਆ? ਮਰੇ ਸਾਡਾ ਨਾ ਹੁਣ ਚੱਲਦੇ ਸੀ ਵਿਚਾਰੇ ਦਾ ਪਾਣੀ ਠੰਡਾ ਕਰਤਾ। ਸਾਡਾ ਮਰੀਜ਼ ਦੇਖ ਲਓ, ਜੇ ਨਹਾਉਣ ਜਾਂਦਾ ਸੀਗਾ, ਠੰਡ ਲੱਗੀ ਜਾਂਦੀ ਆ। ਨਹਾ ਲਾ, ਠੰਡ ਉਤਰ ਜੂਗੀ। ਹੁਣ ਕੀ ਕਰਾਂਗੇ?
ਪਹਿਲਾਂ ਗੁੜ ਨੂੰ ਉਬਾਲਾ ਦਊ, ਗੁੜ ਦੀ ਚਾਸ ਬਣਾ।
ਠੀਕ ਹੋ ਮੰਮੀ, ਖਾਣ ਤੋਂ ਸਵਾਦ ਹੋਣੀ ਹੈ ਕਿ ਨਹੀਂ? ਆ ਦੇਖੋ ਜੀ ਸਾਡਾ ਪੇਂਡੂ ਰਿਵਾਜ। ਤੇ ਕਿਹਨੂੰ ਕਿਹਨੂੰ ਸੇਵੀਆਂ ਪਸੰਦ ਆ, ਸਾਰਿਆਂ ਨੇ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਫਿਰ ਤੁਹਾਨੂੰ ਦਿਖਾਉਂਦੇ ਆਪਾਂ ਅੱਗੇ। ਆਪਾਂ ਥੋੜਾ ਸਿਰ ਰੜ ਖੜੀ ਹੋ ਗਈ, ਸਿਰ ਸਰ ਵਾਲੀ ਹੈ ਤੇ ਉਹਨਾਂ ਟਾਈਮ ਮੰਮਾ ਉਬਾਲਾ ਦਿੰਦੇ ਆ ਗੁੜ ਨੂੰ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਰੈਸਪੀ ਬਹੁਤ ਵਧੀਆ ਕਿ ਸਾਰੇ ਜਾਣੇ ਜ਼ਰੂਰ ਬਣਾ ਕੇ ਦੇਖਿਓ। ਤੇ
ਚਮਚਾ ਕਰਿਓ।
ਹਾਂਜੀ।
ਚਮਚਾ।
ਜੀ ਹੁਣ ਆਪਾਂ 2 ਚਮਚੇ ਘਿਓ ਦੇ ਪਾ ਲਾਂਗੇ ਦੇਸੀ ਦੇ। ਪਹਿਲੀ ਵਾਰ ਖਾਣੀ ਆ ਨਾ ਮੰਮੀ ਤਾਂ ਗੁੜ ਵਾਲੀਆਂ।
ਹਾਂਜੀ, ਹੁਣ ਆਪਾਂ ਦੇਸੀ ਘਿਓ ਮਿਲਾਤਾ ਤੇ ਹੁਣ ਉਹਨੂੰ ਥੋੜਾ ਟਾਈਮ ਆਪਾਂ ਉਬਾਲ ਦੇਵਾਂਗੇ, ਰੱਖ ਲਾਂਗੇ। ਤੇ ਗੁੜ ਆਪਾਂ ਅੱਧਾ ਹੀ ਪਾਇਆ ਗਾ ਤੇ ਹੁਣ ਓਨਾ ਟਾਈਮ ਆਪਾਂ ਰੈਡੀ ਸ਼ੈਡੀ ਹੁੰਦੇ ਆ, ਦਿਖਾਉਂਦੇ ਆ ਫਿਰ ਤੁਹਾਨੂੰ ਅੱਗੇ। ਹਾਂਜੀ, ਹੁਣ ਪਾਣੀ ਉਬਲਦੇ ਉਬਲਦੇ ਤੇ ਆਪਾਂ ਸੇਵੀਆਂ ਪਾਵਾਂਗੇ। ਮੰਮਾ, ਕਿੰਨਾ ਟਾਈਮ ਵੇਟ ਕਰਨਾ ਪਊ?
ਬਸ ਥੋੜਾ ਟਾਈਮ ਚ ਬਣ ਜਾਣਾ।
ਹਾਂਜੀ, ਤਾਂ ਆਪਾਂ ਰੈਡੀ ਸ਼ੈਡੀ ਹੋ ਗਏ ਸੀ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਸਾਰੇ ਜਾਣੇ ਕਿਵੇਂ ਹੋਵੋਗੇ? ਤੇ ਬਾਕੀ ਫਿਲਹਾਲ ਤੁਸੀਂ ਠੀਕ ਹੀ ਹੋਵੋਗੇ ਨਾ? ਤੇ ਬਾਕੀ ਹਨਾ, ਅੱਜ ਆਪਾਂ ਬਣਾਉਣ ਲੱਗੇ ਆ ਗੁੜ ਵਾਲੀਆਂ ਸੇਵੀਆਂ ਤੇ ਕਾਫੀ ਟਾਈਮ ਹੋ ਗਿਆ ਨਾ ਆਪਾਂ ਰੈਸਪੀ ਨਹੀਂ ਬਣਾਈ, ਸੇਵੀਆਂ ਨਹੀਂ ਖਾਧੀਆਂ ਹਨਾ। ਸਿਆਲ ਆ ਗਿਆ ਹਨਾ, ਸਾਰੇ ਜਣੇ ਠੰਡ ਤੋਂ ਬਚ ਕੇ ਰਹੋ ਹਨਾ। ਤੇ ਬਾਕੀ ਆਪਾਂ ਸੇਵੀਆਂ ਧਰਤੀਆਂ ਸੀਗੀਆਂ ਮੰਮਾ ਨੇ ਤੇ ਬਾਕੀ ਆਪਾਂ ਦੇਖ ਰਹੇ ਹਾਂ ਵੀ ਕਿਵੇਂ ਬਣਦੀਆਂ, ਨੈਕਸਟ ਟਾਈਮ ਆਪਾਂ ਬਣਾਵਾਂਗੇ। ਤੇ ਚਲੋ ਆਪਾਂ ਟ੍ਰੇਨਿੰਗ ਲਾ ਰਹੇ ਹਾਂ ਤੇ ਬਾਕੀ ਹੁਣ ਇਹਨੂੰ ਥੋੜਾ ਟਾਈਮ ਆਪਾਂ ਰਿੱਝਣ ਦੇਵਾਂਗੇ। ਤੇ ਮੰਮਾ ਸੇਵੀਆਂ ਪਾ ਕੇ ਚੱਲ ਗਏ ਆ ਤੇ ਦੇਖਦੇ ਉਹਨਾਂ ਦਾ ਟੇਸਟ ਕਿੱਦਾਂ ਦਾ ਹੁੰਦਾ। ਵੈਸੇ ਤਾਂ ਆਪਾਂ ਖੰਡ ਵਾਲੀਆਂ ਸੇਵੀਆਂ ਖਾਧੀਆਂ ਗੀਆਂ, ਗੁੜ ਵਾਲੀਆਂ ਆਪਾਂ ਫਸਟ ਟਾਈਮ ਖਾਵਾਂਗੇ ਤੇ ਦੇਖਦੇ ਹਾਂ ਫਿਰ ਕਿਵੇਂ ਦੀਆਂ ਬਣਦੀਆਂ। ਮਿਲਦੇ ਹਾਂ ਫਿਰ ਤੁਹਾਨੂੰ ਅੱਗੇ। ਪਰੈਕ।
ਡੌਂਕੜੀ ਨੂੰ ਵਿੱਚ ਬੋਲੀ ਨਾ, ਚੁੱਪ ਰਹਿ, ਬੋਲੀ ਨਾ।
ਨਹੀਂ ਬੋਲਦੀ, ਤੁਸੀਂ ਲਾਓ ਤਾਂ ਸਹੀ ਕਾਲ। ਉਹਨਾਂ ਨੇ ਫੋਨ ਹੀ ਨਹੀਂ ਚੱਕਣਾ।
ਹੈਲੋ।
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 ਉਹ ਕਿਹੜੇ ਪਿੰਡੋਂ ਬੋਲਦੇ ਹੋ?
ਕਿਵੇਂ?
ਕਿਹੜੇ ਪਿੰਡੋਂ ਬੋਲਦੇ ਹੋ?
ਕਿਹਨੂੰ ਲਾਇਆ ਬਾਈ ਫੋਨ?
ਬਾਈ, ਇਹ sonu kaur ਦਾ ਨੰਬਰ ਹੈ ਨਾ?
ਕਿਵੇਂ?
ਇਹ sonu kaur ਦਾ ਨੰਬਰ ਆ?
ਕੌਣ ਸੈਂਟੀ ਬੋਲੀ ਜਾਂਦਾ?
ਨਹੀਂ ਬਈ, ਮੈਂ ਅੰਮ੍ਰਿਤਸਰ ਤੋਂ ਬੋਲਦਾ ਵਾ।
ਕਿਵੇਂ?
ਅੰਮ੍ਰਿਤਸਰ ਤੋਂ ਬੋਲਦਾ।
ਅੱਛਾ, ਕੌਣ ਬੋਲਦਾ ਬਈ?
ਬਈ, sonu kaur ਦਾ ਨੰਬਰ ਆ?
ਹਾਂ ਬਈ।
ਬਾਈ, ਕੰਪਲੇਨ ਆਈ ਹੈ ਤੁਹਾਡੀ।
ਕਾਹਦੀ ਕੰਪਲੇਂਟ ਆਈ ਹੈ ਬਈ?
ਬਾਈ, ਵੀਡੀਓ ਤੁਸੀਂ ਸਹੀ ਨਹੀਂ ਪਾਈ।
ਕਾਹਦੀ ਵੀਡੀਓ?
ਬਾਈ, ਜਿਹੜਾ ਤੁਸੀਂ ਪਾਉਂਦੇ ਹੋ।
ਹਾਂ, ਸਹੀ ਗੱਲ ਬਈ ਤੇਰੀ।
ਸਹੀ ਗੱਲ ਕੀ ਆ?
ਸਹੀ ਗੱਲ ਹੀ ਆ। ਹਾਂ ਸੈਂਟੀ, ਦੱਸ।
ਇਹ ਸਾਡੀ ਉਹ ਕੌਣ ਵਾਲਾ 2010
ਹੈਲੋ। ਓ।
ਹੋਏਗੀ।
ਓ।
ਮੈਂ ਕਿਹਾ ਯਾਰ, ਨੰਬਰ ਤੇਰਾ ਕੀ ਹੈ, ਕਿਹਦਾ ਹੈ?
ਉਹ ਨੰਬਰ ਉਹ ਜਿਹੜਾ ਤੂੰ ਲਾਇਆ।
ਇਹ ਵਾਲਾ
ਹਾਂ।
ਜਿਹੜਾ ਉਹ ਤੇ ਨੰਬਰ ਆ ਉਹਦਾ sonu kaur ਦਾ।
ਉਹੀ ਆ, ਇਹ sonu kaur ਦਾ ਨੰਬਰ ਹੀ ਆ।
ਉਹ ਬੋਲਦਾ ਕੌਣ ਆ?
ਜਿਹਨੂੰ ਫੋਨ ਲਾਇਆ ਉਹੀ ਬੋਲਦਾ ਓਏ।
ਉਹ ਕੌਣ ਹੈ?
ਹੂੰ।
ਉਹ ਕੌਣ ਆ?
ਉਹ ਸਾਡੀ ਆ।
ਪਛਾਣ ਆ ਗਈ, ਪਛਾਣ ਆ ਗਈ।
ਡਰ ਗਿਆ ਸੀ ਇੱਕ ਵਾਰੀ ਤਾਂ, ਇੱਕ ਵਾਰੀ ਤਾਂ ਡਰ ਗਿਆ ਸੀਗਾ।
ਪਤਾ ਨਹੀਂ ਬਾਅਦ ਦਾ ਮੈਨੂੰ ਪਤਾ ਹੀ ਆ।
ਇਹਦਾ ਪਤਾ ਪਹਿਲਾਂ ਮੈਂ ਕਿਹਾ ਉਹ ਬੋਲਦਾ।
ਮੈਂ ਕਿਹਾ ਰਾਤ ਨੂੰ ਮੈਸੇਜ ਮੈਂ ਕੋਈ ਫੋਨ ਆ ਕੋਈ ਮੈਸੇਜ ਮੁਸੇਜ।
ਹੋਰ ਕਿੱਥੇ ਆ?
ਇਹਦਾ ਨੰਬਰ ਆ।
ਮੇਰਾ ਹੀ ਆ।
ਹਾਂਜੀ, ਅੱਜ ਆਪਾਂ ਦੀਪ ਨਾਲ ਕੀਤਾ ਸੀ ਪਰੈਂਕ ਤੇ ਤੁਹਾਨੂੰ ਪਰੈਂਕ ਕਿੱਦਾਂ ਲੱਗਿਆ ਹਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਉਹਨਾਂ ਨੂੰ ਨਾ ਆਵਾਜ਼ ਦੀ ਪਛਾਣ ਆਈ ਗਈ ਸੀ ਫਾਈਨਲੀ। ਉਹਨਾਂ ਕੋਲ ਨੰਬਰ ਸੇਵ ਸੀ ਤੇ ਬਾਅਦ ਨੇ ਨਵਾਂ ਨੰਬਰ ਲੈਤਾ ਸੀ। ਉਹ ਕਹਿੰਦਾ ਵੀ ਚਲ ਆਪਾਂ ਪਰੈਂਕ ਕਰਦੇ ਹਾਂ ਨਿਊ ਨੰਬਰ ਤੋਂ ਕਾਲ ਕਰਕੇ ਹਨਾ, ਤੇ ਪਰ ਉਹਨਾਂ ਕੋਲ ਤਾਂ ਨੰਬਰ ਨਿਊ ਹੈਗਾ ਸੀਗਾ। ਤੇ ਬਾਕੀ ਹਨਾ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ। ਕੰਨ ਦੇਖਿਆ ਆ ਆ ਜਾ ਇੱਕ ਕਾ ਆ ਜਾ, ਬਾਏ ਬਾਏ ਕਰ ਦੋ ਪੁੱਤ।
ਖੁਸ਼ ਰਹੋ।